ਦੋ ਹਜ਼ਾਰ ਚੌਦਾਂ ਦੀਆਂ ਇਲੈਕਸ਼ਨਸ ਤੇ ਮੋਦੀ ਹੁਣਾਂ ਦੇ ਬਹੁਤ ਸਾਰੇ ਕ੍ਰੇਜ਼ੀ ਫੈਨ ਤੇ ਬਹੁਤ ਸਾਰੇ ਕ੍ਰੇਜ਼ੀ ਪੋਲੀਟੀਸ਼ੀਅਨ, ਤੁਹਾਨੂੰ ਇਹ ਵਾਲੇ ਇਨਸਾਨ ਚੰਗੀ ਤਰ੍ਹਾਂ ਦੇ ਨਾਲ ਯਾਦ ਹੋਣਗੇ।
आपको सोचना होगा कि कमल चाहिए या क्या चाहिए। कमल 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 कमल। अच्छा भाई, नरेंद्र का आगे का असर क्या होता है और मोदी का मैं मिला के हो गया मोदी नमो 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 नमो।
ਇਹ ਵੀਡੀਓ ਦੇਖ ਲਿਆ, ਹੁਣ ਇਹਨਾਂ ਦਾ ਹੁਣ ਦਾ ਵੀਡੀਓ ਦੇਖੋ।
मैं हमेशा कहता हूँ, राष्ट्र मेरा धर्म है, पार्टी मेरी माँ है तो व्यापारी मेरी आत्मा। आज मेरी आत्मा का शोषण हुआ है, पूरी तरीके से उसके बच्चों के भविष्य के साथ खिलवाड़ हुआ है।
ਖਤਮ, bye bye, tata, good bye.
ਹੁਣ ਇਹ ਹੋਇਆ ਕਿ ਯੋਗੀ ਬਾਬਾ ਦਾ ਜਿਹੜਾ ਬੁਲਡੋਜ਼ਰ ਹੈਗਾ ਵਾ, ਜਿਹਦੇ ਉੱਤੇ ਬਹੁਤ ਜ਼ਿਆਦਾ ਖੁਸ਼ ਹੋ ਰਹੇ ਸੀ, ਹੁਣ ਇਹਨਾਂ ਦੀ ਆਪਣੀ ਬਿਲਡਿੰਗ ਦੇ ਉੱਪਰ ਹੀ ਚੱਲ ਗਿਆ। ਰਾਹਤ ਇੰਦੌਰੀ ਹੁਣਾਂ ਦਾ ਇੱਕ ਸ਼ੇਰ ਆ ਕਿ लगेगी आग तो आएंगे कई घर ज़द में, यहाँ पे सिर्फ हमारा मकान थोड़ी ना है।
लगेगी आग तो आएंगे घर कई जद में, यहां पे सिर्फ हमारा मकान थोड़ी है।
ਇਸ ਟਾਈਮ ਦੇ ਉੱਪਰ ਪੂਰੇ ਇੰਡੀਆ ਦੇ ਵਿੱਚ ਤਿਉਹਾਰਾਂ ਦਾ ਜਿਹੜਾ ਸੀਜ਼ਨ ਉਹ ਆਪਣੇ ਪੀਕ ਦੇ ਉੱਪਰ ਚੱਲ ਰਿਹਾ ਤੇ ਹਰੇਕ ਸਾਲ ਇਸੇ ਟਾਈਮ ਦੇ ਉੱਪਰ ਸਭ ਤੋਂ ਜ਼ਿਆਦਾ ਨਿਊਜ਼ ਵਾਇਰਲ ਹੁੰਦੀਆਂ ਨੇ ਪੂਰੀ ਤਰ੍ਹਾਂ ਦੇ ਨਾਲ ਖਚਾ ਖਚ ਭਰੀਆਂ ਹੋਈਆਂ ਟ੍ਰੇਨਸ ਦੀਆਂ। ਵਿਸ਼ਾਲ ਸ਼ਰਮਾ ਨਾਮ ਦੇ ਇੱਕ ਵਲੌਗਰ ਨੇ, ਉਹਨਾਂ ਨੇ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਪਰ ਇੱਕ ਵੀਡੀਓ ਅਪਲੋਡ ਕੀਤਾ ਵਾ, ਜਿਹੜਾ ਕਿ ਅੱਜ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ। ਤੇ ਇਸ ਵੀਡੀਓ ਦੇ ਵਿੱਚ ਉਹ ਦਿਖਾ ਰਹੇ ਆ ਕਿਸੇ ਇੱਕ ਪੈਸੇਂਜਰ ਨੂੰ ਜਿਹੜੇ ਕਿ ਛਠ ਪੂਜਾ ਮਨਾਉਣ ਦੇ ਲਈ ਵਾਪਸ ਬਿਹਾਰ ਜਾ ਰਹੇ ਆ ਤੇ ਉਹਨਾਂ ਨੇ ਟ੍ਰੇਨ ਦੇ ਟਾਇਲਟ ਨੂੰ ਹੀ ਆਪਣਾ ਰਹਿਣ ਬਸੇਰਾ ਬਣਾ ਲਿਆ। ਬਹੁਤ ਵਧੀਆ ਆਪਣੇ ਉੱਥੇ ਗੱਦੇ ਵਗੈਰਾ ਸੈੱਟ ਕਰ ਲਏ ਤੇ ਹੁਣ ਤੱਕ ਇਸ ਵੀਡੀਓ ਨੂੰ ਤਕਰੀਬਨ ਪੰਦਰਾਂ ਲੱਖ ਤੋਂ ਜ਼ਿਆਦਾ ਲੋਕ ਦੇਖ ਚੁੱਕੇ ਆ। ਸਿਰਫ ਸਿੰਗਰਾਂ ਦੀ, ਗੈਂਗਸਟਰਾਂ ਦੀ ਹੀ ਆਪਸ ਦੇ ਵਿੱਚ ਲਾਗ ਡਾਟ ਨਹੀਂ ਹੁੰਦੀ, ਪੋਲੀਟੀਕਲ ਪਾਰਟੀਆਂ ਦੀ ਹੀ ਲਾਗ ਡਾਟ ਨਹੀਂ ਹੁੰਦੀ, ਕੰਪਨੀਆਂ ਦੀ ਵੀ ਆਪਸ ਦੇ ਵਿੱਚ ਬਹੁਤ ਜ਼ਿਆਦਾ ਲੱਗਦੀ ਹੁੰਦੀ ਆ, ਬਹੁਤ ਜ਼ਿਆਦਾ ਕੰਪੀਟੀਸ਼ਨ ਹੁੰਦਾ। ਇਸੇ ਤਰ੍ਹਾਂ ਦੀਆਂ ਦੋ ਕੰਪਨੀਆਂ ਨੇ, ਐਪਲ ਤੇ ਸੈਮਸੰਗ। ਤੇ ਹੁਣ ਤੁਸੀਂ ਸੋਚੋ ਕਿ ਕਿੰਨੀ ਨਮੋਸ਼ੀ ਹੋਊਗੀ ਇੱਕ ਕੰਪਨੀ ਨੂੰ ਜੇ ਉਹਦੇ ਕਿਸੇ ਕਰਮਚਾਰੀ ਦਾ ਨਾਮ ਹੀ ਉਹਦੀ ਰਾਈਵਲ ਕੰਪਨੀ ਦਾ ਨਾਮ ਹੋਊਗਾ। ਸਾਲ ਦੋ ਹਜ਼ਾਰ ਬਾਰਾਂ ਦੇ ਵਿੱਚ ਐਪਲ ਵਾਲਿਆਂ ਦੇ ਨਾਲ ਬਿਲਕੁਲ ਇਹ ਚੀਜ਼ ਹੁੰਦੀ ਆ, ਜਦੋਂ ਵੈਨਕੂਵਰ ਦੇ ਇੱਕ ਸਟੋਰ ਦੇ ਵਿੱਚ ਕੰਮ ਕਰਨ ਵਾਲਾ ਐਪਲ ਦੇ ਇੱਕ ਕਰਮਚਾਰੀ ਦਾ ਨਾਮ ਹੁੰਦਾ ਸੈਮਸੰਗ, ਤੇ ਕੋਈ ਇਨਸਾਨ ਆਉਂਦੇ ਆ ਐਪਲ ਦੇ ਸਟੋਰ ਦੇ ਵਿੱਚ, ਸੈਮਸੰਗ ਹੋਣਾਂ ਦਾ ਵੀਡੀਓ ਬਣਾਉਂਦੇ ਆ ਤੇ ਉਹਨੂੰ ਵਾਇਰਲ ਕਰ ਦਿੰਦੇ ਆ। ਐਪਲ ਵਾਲਿਆਂ ਨੂੰ ਜਦੋਂ ਪਤਾ ਲੱਗਦਾ ਤਾਂ ਉਹ ਆਪਣੇ ਕਰਮਚਾਰੀ ਸੈਮਸੰਗ ਨੂੰ ਕਹਿੰਦੇ ਆ ਕਿ ਭਾਈ ਨਾਮ ਤੇਰਾ ਸੈਮਸੰਗ ਆ, ਕੰਮ ਤੂੰ ਐਪਲ ਦੇ ਲਈ ਕਰਦਾ, ਤਾਂ ਜਾਂ ਤਾਂ ਆਪਣੀ ਕੰਪਨੀ ਚੇਂਜ ਕਰ ਤੇ ਜਾਂ ਆਪਣਾ ਨਾਮ ਚੇਂਜ ਕਰ। ਤੇ ਫਾਈਨਲੀ ਸੈਮਸੰਗ ਹੁਣੀ ਆਪਣਾ ਨਾਮ ਹੀ ਚੇਂਜ ਕਰ ਲੈਂਦੇ ਆ ਤੇ ਉਸ ਤੋਂ ਬਾਅਦ ਉਹਨਾਂ ਦਾ ਨਾਮ ਹੋ ਜਾਂਦਾ ਸੈਮ ਸਟਰੂਅਨ।
ਛੋਟੇ ਹੁੰਦੇ ਇੱਕ ਕਾਮਿਕ ਬੁੱਕ ਪੜ੍ਹਦੇ ਹੁੰਦੇ ਸੀ, ਉਹਦੇ 'ਚ ਕਰੈਕਟਰ ਸੀਗਾ ਬਾਂਕੇ ਲਾਲ ਦਾ। ਬਾਂਕੇ ਲਾਲ ਨੂੰ ਇੱਕ ਵਰਦਾਨ ਸੀਗਾ ਕਿ ਚਾਹੇ ਉਹ ਜਿੰਨਾ ਵੀ ਗਲਤ ਕੰਮ ਕਰਨ ਦੀ ਕੋਸ਼ਿਸ਼ ਕਰੇ, ਉਹ ਹਰੇਕ ਵਾਰੀ ਸਿੱਧਾ ਹੀ ਪੈਣਾ ਵਾ। ਪਰ ਇਹਦੇ ਬਿਲਕੁਲ ਉਲਟ ਵੀ ਕੁਝ ਲੋਕ ਹੁੰਦੇ ਆ ਜਿਹੜੇ ਵਿਚਾਰੇ ਜਿੰਨਾ ਮਰਜ਼ੀ ਕੋਈ ਸਿੱਧਾ ਕਰਨ ਦੀ ਕੋਸ਼ਿਸ਼ ਕਰਨ, ਹਮੇਸ਼ਾ ਕੁਛ ਨਾ ਕੁਛ ਪੁੱਠਾ ਹੀ ਕਰ ਦੇਣਾ। ਜਿਵੇਂ ਕਿ ਉਹ ਕਹਿ ਰਹੇ ਹੋਣ ਕਿ ਮੈਂ ਕੋਈ ਗਲਤ ਕੰਮ ਕਰਦਾ ਨਹੀਂ, ਬਸ ਸ਼ੈਤਾਨ ਮੇਤੋਂ ਕਰਵਾ ਲੈਂਦਾ। ਇਸੇ ਤਰ੍ਹਾਂ ਦੀ ਇੱਥੇ ਇੱਕ ਭੈਣ ਆ, ਆਪਣੇ ਇੰਸਟਾਗ੍ਰਾਮ ਪੇਜ ਦੇ ਉੱਪਰ ਉਹ ਲੋਕਾਂ ਨੂੰ ਸਫਾਈ ਵਗੈਰਾ ਰੱਖਣ ਦੇ ਲਈ ਜਾਗਰੂਕ ਕਰ ਰਹੀ ਆ, ਕਿਸੇ ਇੱਕ ਟ੍ਰੇਨ ਦੇ ਸ਼ੀਸ਼ੇ ਨੂੰ ਸਾਫ਼ ਕਰਕੇ। ਟ੍ਰੇਨ ਦਾ ਸ਼ੀਸ਼ਾ ਤਾਂ ਉਹਨੇ ਸਾਫ਼ ਕਰਤਾ, ਪਰ ਉਹ ਤੋਂ ਮਗਰੋਂ ਪਾਣੀ ਦੀ ਪਲਾਸਟਿਕ ਦੀ ਬੋਤਲ ਤੇ ਜਿਹੜੀ ਲੀਰ ਦੇ ਨਾਲ ਉਹਨੇ ਸਾਫ਼ ਕੀਤਾ ਸੀ, ਉਹ ਸਾਰਾ ਕੁਝ ਟ੍ਰੇਨ ਦੇ ਟਰੈਕ ਦੇ ਉੱਤੇ ਹੀ ਸਿੱਟ ਦਿੰਦੀ ਆ।
वाह दीदी वाह दीदी, दीदी वाह दीदी।
ऐसे मत किया करो आप। नहीं नहीं, मतलब what is this?
ਗੱਲ ਆ ਦਸੰਬਰ ਦੋ ਹਜ਼ਾਰ ਚੌਵੀ ਦੀ। ਅਜ਼ਰਬਾਈਜਾਨ ਦਾ ਇੱਕ ਪੈਸੇਂਜਰ ਜਹਾਜ਼ ਫਲਾਈਟ ਨੰਬਰ A ਦੋ ਚਾਰ ਤਿੰਨ ਹਵਾ ਦੇ ਵਿੱਚ ਕ੍ਰੈਸ਼ ਹੁੰਦਾ ਤੇ ਇਹਦੇ ਵਿੱਚ ਅਠੱਤੀ ਤੋਂ ਜ਼ਿਆਦਾ ਸਵਾਰੀਆਂ ਦੀ ਮੌਤ ਹੁੰਦੀ ਆ। ਅਗਲੇ ਬਹੁਤ ਦਿਨਾਂ ਤੱਕ ਕਿਆਸਰਾਈਆਂ ਲਾਈ ਜਾਂਦੀਆਂ ਨੇ ਕਿ ਕੀ ਅਸਲ ਦੇ ਵਿੱਚ ਇਸ ਜਹਾਜ਼ ਦੇ ਨਾਲ ਵਾਪਰਿਆ ਹੋਊਗਾ। ਤਾਂ ਕੁਝ ਦਿਨਾਂ ਤੋਂ ਬਾਅਦ ਸੈਂਟਰਲ ਏਸ਼ੀਆ ਦੇ ਇੱਕ ਦੇਸ਼ ਤਜਾਕਿਸਤਾਨ ਦੇ ਮਸ਼ਹੂਰ ਸ਼ਹਿਰ ਦੁਸ਼ਾਂਬੇ ਦੇ ਵਿੱਚ second Russia Central Asia summit ਹੁੰਦੀ ਆ ਤੇ ਉਹਦੇ ਵਿੱਚ ਪੁਤਿਨ ਸਾਹਿਬ ਮਿਲਦੇ ਆ ਅਜ਼ਰਬਾਈਜਾਨ ਦੇ ਰਾਸ਼ਟਰਪਤੀ ਨੂੰ, ਅਜ਼ਰਬਾਈਜਾਨ ਦੇ ਰਾਸ਼ਟਰਪਤੀ ਇਲਹਾਮ ਐਲੀਏਵ ਨੂੰ। ਤੇ ਉਸ ਮੀਟਿੰਗ ਦੇ ਵਿੱਚ ਉਹ ਹੌਲੀ ਦੇਣੇ ਉਹਨਾਂ ਦੇ ਕੰਨਾਂ ਦੇ ਵਿੱਚ ਕਹਿੰਦੇ ਆ ਕਿ ਤੁਹਾਨੂੰ ਇੱਕ ਭੇਤ ਦੀ ਗੱਲ ਦੱਸਦਾ, ਕੁਝ ਦਿਨ ਪਹਿਲਾਂ ਜਿਹੜਾ ਤੁਹਾਡਾ ਸਵਾਰੀਆਂ ਵਾਲਾ ਜਹਾਜ਼ ਕ੍ਰੈਸ਼ ਹੋਇਆ, ਉਹ ਅਸਲ ਦੇ ਵਿੱਚ ਕ੍ਰੈਸ਼ ਨਹੀਂ ਹੋਇਆ, ਸਾਡੀ ਆਰਮੀ ਤੋਂ ਉਹ ਗਲਤੀ ਦੇ ਨਾਲ ਡਿੱਗ ਪਿਆ। ਇੱਕ ਮਿਜ਼ਾਈਲ ਚਲਾਈ ਜਾਂਦੀ ਆ ਰਸ਼ੀਆ ਦੇ ਏਰੀਏ ਦੇ ਵਿੱਚੋਂ, ਰਸ਼ੀਆ ਦੀ ਫੌਜ ਨੂੰ ਲੱਗਦਾ ਵਾ ਕਿ ਯੂਕਰੇਨ ਦਾ ਕੋਈ ਜਹਾਜ਼ ਹੈਗਾ ਵਾ ਤੇ ਇਸ ਤੋਂ ਬਾਅਦ ਉਹ ਮਿਜ਼ਾਈਲ ਦਾਗ ਦਿੰਦੇ ਆ ਤੇ ਇਹ ਜਹਾਜ਼ ਡਿੱਗ ਪੈਂਦਾ।
तुम्हें शर्म है कुछ? कुछ शर्म हया है?
ਪਿਛਲੇ ਕੁਝ ਮਹੀਨਿਆਂ ਤੋਂ ਚੈਟ ਜੀਪੀਟੀ ਬਹੁਤ ਸਾਰੀ ਕੰਟਰੋਵਰਸੀ ਦੇ ਵਿੱਚ ਆਉਂਦਾ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਆਪਣੀਆਂ ਨਿੱਜੀ ਪ੍ਰੋਬਲਮਸ ਨੂੰ ਸਾਂਝਾ ਕਰਨ ਦੇ ਲਈ ਚੈਟ ਜੀਪੀਟੀ ਦੀ ਵਰਤੋਂ ਕਰ ਰਹੇ ਆ ਤੇ ਚੈਟ ਜੀਪੀਟੀ ਤੋਂ ਹੀ ਅਲੱਗ-ਅਲੱਗ ਸਲਾਹਾਂ ਲੈ ਰਹੇ ਆ। ਤਾਂ ਹੁਣ ਓਪਨ ਏਆਈ ਨੇ ਆਪਣੇ ਸੌਫਟਵੇਅਰਸ ਦੇ ਵਿੱਚ ਚੇਂਜ ਕੀਤੀ ਆ ਤੇ ਇਹ ਦੇਖਣ ਦੀ ਕੋਸ਼ਿਸ਼ ਕੀਤੀ ਆ ਕਿ ਅਸਲ ਦੇ ਵਿੱਚ ਕਿੰਨੇ ਯੂਜ਼ਰ ਨੇ ਜਿਹੜੇ ਮਾਨਸਿਕ ਬਿਮਾਰੀਆਂ ਦੇ ਨਾਲ ਪੀੜਤ ਨੇ ਤੇ ਚੈਟ ਜੀਪੀਟੀ ਨੂੰ ਯੂਜ਼ ਕਰਦੇ ਹੋਏ ਉਹਨਾਂ ਦੇ ਦਿਮਾਗ ਦੇ ਵਿੱਚ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਦੇ ਵਿਚਾਰ ਆਉਂਦੇ ਆ। ਤੇ ਫਾਈਨਲੀ ਸਤਾਈ ਅਕਤੂਬਰ ਨੂੰ ਇੱਕ ਰਿਸਰਚ ਦਾ ਡਾਟਾ ਜਨਤਕ ਕੀਤਾ ਜਾਂਦਾ ਤੇ ਉਸ ਰਿਸਰਚ ਦੇ ਮੁਤਾਬਕ ਇਸ ਟਾਈਮ ਦੇ ਉੱਪਰ ਚੈਟ ਜੀਪੀਟੀ ਦੇ ਉੱਪਰ ਤਕਰੀਬਨ ਦਸ ਲੱਖ ਤੋਂ ਜ਼ਿਆਦਾ ਲੋਕਾਂ ਨੇ ਇਹ ਚੀਜ਼ ਦੇ ਬਾਰੇ ਦੇ ਵਿੱਚ ਗੱਲ ਕੀਤੀ ਆ ਕਿ ਉਹ ਆਪਣੀ ਜ਼ਿੰਦਗੀ ਨੂੰ ਖਤਮ ਕਰਨ ਲੱਗੇ ਆ। ਅਗਲੀ ਬੁਰੀ ਖਬਰ ਹੈਗੀ ਆ ਉਹਨਾਂ ਲੋਕਾਂ ਦੇ ਲਈ ਜਿਹੜੇ ਊਬਰ ਦੇ ਡਰਾਈਵਰ ਬਣਨਾ ਚਾਹੁੰਦੇ ਆ, ਊਬਰ ਕੰਪਨੀ ਦੇ ਵਿੱਚ ਕੰਮ ਕਰਨਾ ਚਾਹੁੰਦੇ ਆ, ਕਿਉਂਕਿ ਊਬਰ ਵਾਲੇ ਨਵੀਦੀਆ ਦੇ ਨਾਲ ਰਲ ਕੇ ਅਗਲੇ ਕੁਝ ਸਾਲਾਂ ਦੇ ਵਿੱਚ ਇੱਕ ਲੱਖ ਤੋਂ ਜ਼ਿਆਦਾ ਇਸ ਤਰ੍ਹਾਂ ਦੀਆਂ ਕਾਰਾਂ ਨੂੰ ਲੈ ਕੇ ਆ ਰਹੇ ਆ ਜਿਨ੍ਹਾਂ ਦੇ ਵਿੱਚ ਡਰਾਈਵਰ ਦੀ ਲੋੜ ਹੀ ਨਹੀਂ ਹੋਣੀ ਤੇ ਇਹ ਕਾਰਾਂ ਆਪਣੇ ਆਪ ਹੀ ਰਨ ਕਰਨਗੀਆਂ ਤੇ ਇਹਨਾਂ ਕਾਰਾਂ ਦੀ ਪ੍ਰੋਡਕਸ਼ਨ ਅਗਲੇ ਸਾਲ ਤੋਂ ਸ਼ੁਰੂ ਹੋਣ ਵਾਲੀ ਆ।
ਦੋ ਹਜ਼ਾਰ ਚੌਂਤੀ ਦਾ FIFA football world cup Saudi Arabia ਨੂੰ ਮਿਲਣ ਦੀ ਉਮੀਦ ਹੈਗੀ ਆ, ਤੇ ਸਾਊਦੀ ਅਰੇਬੀਆ ਇਸ ਵਰਲਡ ਕੱਪ ਦੇ ਲਈ ਪੰਦਰਾਂ ਬਹੁਤ ਹੀ ਜ਼ਿਆਦਾ ਹਾਈ ਟੈਕ, ਬਿਲਕੁਲ ਨਵੀਂ ਟੈਕਨੋਲੋਜੀ ਦੇ ਫੁੱਟਬਾਲ ਦੇ ਸਟੇਡੀਅਮ ਬਣਾਉਣ ਜਾ ਰਿਹਾ। ਪਰ ਇਹਨਾਂ ਦੇ ਵਿੱਚੋਂ ਖਾਸ ਹੈਗਾ ਵਾ ਜ਼ਮੀਨ ਤੋਂ ਤਿੰਨ ਸੌ ਪੰਜਾਹ ਮੀਟਰ ਦੀ ਉਚਾਈ ਦੇ ਉੱਪਰ ਬਣਨ ਵਾਲਾ ਇੱਕ ਬਿਲਕੁਲ ਨਵੀਂ ਤਰ੍ਹਾਂ ਦਾ ਫੁੱਟਬਾਲ ਦਾ ਸਟੇਡੀਅਮ। ਤੇ ਇਹ ਵਾਲਾ ਸਟੇਡੀਅਮ ਸਾਲ ਦੋ ਹਜ਼ਾਰ ਬੱਤੀ ਤੱਕ ਬਣ ਕੇ ਤਿਆਰ ਹੋ ਜਾਊਗਾ ਤੇ ਇਹਦੇ ਵਿੱਚ ਤਕਰੀਬਨ ਛਿਆਲੀ ਹਜ਼ਾਰ ਲੋਕਾਂ ਦੇ ਬੈਠਣ ਦੀ ਸਮਰੱਥਾ ਹੋਊਗੀ। ਦੁਮਾਰੀਆਗੰਜ ਅਸੈਂਬਲੀ, ਸਿਧਾਰਥ ਨਗਰ ਡਿਸਟ੍ਰਿਕਟ, ਉੱਤਰ ਪ੍ਰਦੇਸ਼। ਬੀਜੇਪੀ ਦੇ ਪੁਰਾਣੇ ਐਮਐਲਏ ਨੇ ਰਾਘਵਿੰਦਰਾ ਪ੍ਰਤਾਪ ਸਿੰਘ। ਇੱਕ ਵੀਡੀਓ ਉਹਨਾਂ ਦਾ ਵਾਇਰਲ ਹੋ ਰਿਹਾ। ਇਸ ਵੀਡੀਓ ਦੇ ਵਿੱਚ ਉਹ ਹਿੰਦੂ ਨੌਜਵਾਨਾਂ ਨੂੰ ਇਸ ਚੀਜ਼ ਦੇ ਲਈ ਪ੍ਰੇਰਿਤ ਕਰਦੇ ਦਿਖ ਰਹੇ ਆ ਕਿ ਇੱਥੇ ਉਹ ਕਹਿੰਦੇ ਆ ਕਿ ਤੁਸੀਂ ਘੱਟ ਤੋਂ ਘੱਟ ਦਸ ਮੁਸਲਮਾਨ ਲੜਕੀਆਂ ਨੂੰ ਲੈ ਕੇ ਆਓ ਤਾਂ ਤੁਹਾਨੂੰ ਇੱਕ ਨੌਕਰੀ ਮੇਰੇ ਵੱਲੋਂ ਗਰੰਟੀ ਦੇ ਵਿੱਚ ਮਿਲੂਗੀ। ਤੇ ਇਸ ਤੋਂ ਅੱਗੇ ਤੁਸੀਂ ਉਹ ਵੀਡੀਓ ਖੁਦ ਦੇਖ ਸਕਦੇ ਹੋ।
दो पे कम से कम दस मुसलमान लड़की लाओ, उसको खाने पीने भर का नौकरी भी दिलाएंगे।
तुम चुल्लू भर पानी में जाके डूब के मर जाओ।
ਪਿਛਲੇ ਕੁਝ ਮਹੀਨਿਆਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ, ਬਹੁਤ ਸਾਰੇ ਇੰਟਰਨੈਸ਼ਨਲ ਸਟੂਡੈਂਟ ਜਿਹੜੇ ਰਸ਼ੀਆ ਗਏ ਸੀ ਪੜ੍ਹਨ ਲਈ, ਉਹਨਾਂ ਦੇ ਵਿੱਚ ਬਹੁਤ ਸਾਰੇ ਇੰਡੀਅਨ ਵੀ ਹੈਗੇ ਆ, ਜਾਂ ਫਿਰ ਜਿਹੜੇ ਲੋਕ ਘੁੰਮਣ ਫਿਰਨ ਦੇ ਲਈ ਰਸ਼ੀਆ ਗਏ ਨੇ, ਉਹਨਾਂ ਨੂੰ ਜ਼ਬਰਦਸਤੀ ਯੂਕਰੇਨ ਦੇ ਨਾਲ ਚੱਲ ਰਹੀ ਲੜਾਈ ਦੇ ਵਿੱਚ ਭੇਜਿਆ ਗਿਆ। ਤੇ ਹੁਣੇ ਦੋ ਦਿਨ ਪਹਿਲਾਂ ਹੀ ਹਰਿਆਣੇ ਦੇ ਇੱਕ ਨੌਜਵਾਨ ਦੀ ਲਾਸ਼ ਵੀ ਵਾਪਸ ਆਈ ਆ। ਤੇ ਹੋਰ ਇਸ ਤਰ੍ਹਾਂ ਦੀਆਂ ਕਹਾਣੀਆਂ ਤੁਸੀਂ ਸੁਣੀਆਂ ਨੇ। ਗੱਲ ਇਹ ਹੈਗੀ ਆ ਕਿ ਹੁਣ ਤੱਕ ਦੇ ਅੰਕੜਿਆਂ ਦੇ ਮੁਤਾਬਕ ਦਸ ਲੱਖ ਤੋਂ ਜ਼ਿਆਦਾ ਰਸ਼ੀਅਨ ਫੌਜੀ ਜਿਹੜੇ ਆ ਇਸ ਲੜਾਈ ਦੇ ਵਿੱਚ ਮਾਰੇ ਜਾ ਚੁੱਕੇ ਆ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਆਪਣੀ ਆਪਣੀ ਬਟਾਲੀਅਨ ਨੂੰ, ਰੈਜੀਮੈਂਟ ਨੂੰ ਛੱਡ ਕੇ ਭੱਜ ਚੁੱਕੇ ਆ। ਤੇ ਹੁਣ ਇੱਕ ਨਵੀਂ ਰਿਪੋਰਟ ਆਈ ਆ, ਉਹਦੇ ਮੁਤਾਬਕ ਔਰਖੀਵ ਸੈਕਟਰ ਦੇ ਵਿੱਚ ਲੜਨ ਵਾਲੀ ਰਸ਼ੀਆ ਦੀ ਅਠਵੰਜਵੀਂ ਕੰਬਾਈਨਡ ਆਰਮੀ ਦੇ ਤਕਰੀਬਨ ਪੰਤਾਲੀ ਸੌ ਜਿਹੜੇ ਸੋਲਜਰ ਹੈਗੇ ਆ, ਸੈਨਿਕ ਹੈਗੇ ਆ, ਉਹ ਸਿਰਫ ਇੱਕ ਹਫ਼ਤੇ ਦੇ ਵਿੱਚ ਹੀ ਲੜਾਈ ਦਾ ਮੈਦਾਨ ਛੱਡ ਕੇ ਭੱਜ ਚੁੱਕੇ ਆ। ਤਾਂ ਇਹ ਸੀਗੀਆਂ ਜੀ ਅੱਜ ਦੀਆਂ ਆਪਣੀਆਂ ਖਬਰਾਂ, ਤੇ ਮੈਨੂੰ ਉਮੀਦ ਆ ਕਿ ਇਹਨਾਂ ਦੇ ਨਾਲ ਕੋਈ ਨਵੀਂ ਜਾਣਕਾਰੀ ਤੁਹਾਨੂੰ ਮਿਲੀ ਹੋਊਗੀ, ਤੁਹਾਨੂੰ ਵੀਡੀਓ ਪਸੰਦ ਆਇਆ ਹੋਊਗਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕੁਝ ਘੰਟਿਆਂ ਤੋਂ ਬਾਅਦ ਕਿਸੇ ਨਵੇਂ ਵੀਡੀਓ ਦੇ ਨਾਲ।